ਬਿਲਕੁਲ ਬਿਲਕੁਲ ਇਹੀ ਗੱਲ ਆ। ਇਹ ਕੋਆਪਰੇਸ਼ਨ ਦਾ ਹੀ ਮਤਲਬ ਇੱਕ ਦੂਜੇ ਦੇ ਤਾਲਮੇਲ ਦੀ ਗੱਲ ਆ। ਦੇਖੋ, ਆਪਾਂ ਇਹਦੇ ਵਿੱਚ ਦੋ ਗੱਲਾਂ ਹੁੰਦੀਆਂ। ਛੋਟਾ ਜ਼ਿਮੀਂਦਾਰ ਆ, ਹੋਰ ਆ, ਉਹਦਾ ਵਿਚਾਰੇ ਨੇ ਮੰਨ ਲਓ ਕਿਸੇ ਛੋਟੇ ਪਰਿਵਾਰ ਨੇ ਧੀ ਦਾ ਵਿਆਹ ਰੱਖਿਆ, ਕੋਈ ਕਾਰਜ ਕਰਨਾ ਜਾਂ ਘਰੇ ਕੋਈ ਖੁਸ਼ੀ ਦਾ ਕਾਰਜ ਆ, ਉਹਨੂੰ ਸੌਖਾ ਹੋ ਜਾਂਦਾ। ਫਸਲ ਤਾਂ ਛੇ ਮਹੀਨੇ ਨੂੰ ਆਉਣੀ ਆ, ਵਿੱਚੋਂ ਤੋਂ ਕੀ ਆ, ਤੁਸੀਂ ਘਿਓ ਵੀ, ਖੰਡ ਵੀ, ਰੇਹ, ਤੇਲ, ਹਲਦੀ, ਮਿਰਚ, ਨੂਣ, ਮਸਾਲਾ, ਜਿੰਨਾ ਵੀ ਸਮਾਨ ਆ ਉੱਥੋਂ ਤੁਸੀਂ ਲੈ ਸਕਦੇ ਹੋ। ਇੱਕ ਤਾਂ ਫਸਲ ਤੇ ਭੁਗਤਾਨ ਕਰਨਾ, ਇੱਕ ਉਹਨੂੰ ਵਿਆਜ ਵੀ ਘੱਟ ਮਿਲਦਾ। ਬਾਕੀ ਮੈਂ ਕਹਿਣਾ ਹੁਣ ਬੜੇ ਲੋਕ ਸੰਦਾਂ ਵਾਲੀ ਗੱਲ ਆ ਗਈ, ਟਰੈਕਟਰ ਨੇ, ਹਰ ਇੱਕ ਤਰ੍ਹਾਂ ਦਾ ਸੰਦ ਆ। ਜਿਹੜਾ ਦੋ ਚਾਰ ਕਿੱਲਿਆਂ ਵਾਲੇ ਭਰਾ ਮੇਰੇ ਵਰਗੇ ਛੋਟੇ ਕਿਸਾਨ ਹੁੰਦੇ ਆ, ਉਹ ਆਪਾਂ ਜਿਹੜੇ ਨੌਜਵਾਨ ਆ ਉਹਨਾਂ ਦੇ ਕਿਸਾਨਾਂ ਦੇ ਪੁੱਤਰ, ਉਹ ਪੈ ਜਾਂਦਾ ਵੀ ਸਾਡੇ ਕੋਲੇ ਵੱਡੇ ਵੱਡੇ ਟਰੈਕਟਰ। ਮੈਂ ਤਾਂ ਕਹਿਣਾ ਤੁਸੀਂ ਕਦੇ ਹਿਸਾਬ ਲਾ ਕੇ ਦੇਖਿਓ, ਜੇ ਤੁਸੀਂ ਰੈਂਟ ਤੇ, ਕਿਰਾਏ ਤੇ ਸੁਸਾਇਟੀ ਤੋਂ ਸਾਰੇ ਸੰਦ ਲੈ ਕੇ ਆਪਦਾ ਕੰਮ ਕਰੋ, ਤਾਂ ਜੇ ਅੱਜ ਵੀਹ ਲੱਖ, ਪੰਦਰਾਂ ਲੱਖ ਰੁਪਈਆ ਆਪਦੇ ਮਸ਼ੀਨਰੀ ਤੇ ਲਾਉਨੇ ਹੋ, ਤਾਂ ਤੁਸੀਂ ਉਹਦੇ ਇੰਟਰਸਟ ਤੋਂ ਵੀ ਘੱਟ ਰੇਟ ਦੇ ਵਿੱਚ ਰੈਂਟ ਲੈ ਕੇ ਆਪਦੀ ਜਿਹੜੀ ਫਸਲ ਆ ਉਹਦੀ ਪੈਦਾਵਾਰ ਕਰ ਸਕਦੇ ਹੋ। ਇਹ ਬਹੁਤ ਵੱਡੀ ਸਹੂਲਤ ਆ ਲੋਕਾਂ ਨੂੰ। ਮੈਂ ਚਾਹੁੰਦਾ ਆਪਦੇ ਪ੍ਰਾਈਵੇਟ ਸੰਦਾਂ ਤੇ ਇੰਨਾ ਖਰਚ ਕਰਨ ਦੀ ਬਜਾਏ ਸੁਸਾਇਟੀ ਤੋਂ ਆਪਦੀਆਂ ਸਹੂਲਤਾਂ ਲੈਣੀਆਂ ਚਾਹੀਦੀਆਂ।